ਆਹ ਦੇਖੋ ਬੇਲੀਓ, ਖਨੌਰੀ ਬਾਰਡਰ ਤੇ ਦੀਨਾ ਸਾਹਿਬ ਵਾਲਿਆਂ ਨੇ ਆਪਦੇ ਪਿੰਡ ਦਾ ਫਲੈਕਸ ਲਾ ਕੇ ਪਿੰਡ ਹੀ ਵਸਾਤਾ। ਹਰੇਕ ਸੁੱਖ ਸਹੂਲਤ ਲੈ ਕੇ ਆ ਗਿਆ, ਨਾਲ ਲੰਗਰ ਚੱਲੀ ਜਾਂਦੇ ਆ ਤੇ ਆਪੋ ਆਪਣੇ ਪਿੰਡਾਂ ਦੇ ਵਿੱਚ ਜਿਵੇਂ ਫਲੈਕਸ ਲਾਤੇ ਸਾਰੇ ਭਰਾਵਾਂ ਨੇ ਤੇ ਬਿਲਕੁਲ ਦਿੱਲੀ ਵਰਗਾ ਮਾਹੌਲ ਬਣ ਗਿਆ ਖਨੌਰੀ ਬਾਰਡਰ ਤੇ। ਤੇ ਜਿਹੜਾ ਲੋਕਾਂ ਦਾ ਵੀ ਆਪਾਂ ਕਹੀਏ ਵੀ ਭਾਰੀ ਇਕੱਠ ਆ ਤੇ ਵੱਡੀ ਗਿਣਤੀ ਦੇ ਵਿੱਚ ਲੋਕ ਖਨੌਰੀ ਬਾਰਡਰ ਤੇ ਪਹੁੰਚ ਰਹੇ ਆ। ਤੇ ਆਹ ਦੇਖੋ, ਬਿਲਕੁਲ ਦਿੱਲੀ ਵਰਗਾ ਮਾਹੌਲ ਬਣਾਤਾ ਜਿਹੜਾ ਇਹ ਸੜਕਾਂ ਤੇ ਹੈ ਨਾ। ਕਰੋ ਸ਼ੇਅਰ ਸਾਰੇ ਭਰਾ ਵੀਡੀਓ ਤੇ ਪਹੁੰਚੋ ਬਾਈ ਜਰੂਰ ਹੈ ਨਾ ਸਾਰੇ ਭਰਾ, ਜਿਹੜੇ ਵੀ ਬਾਰਡਰ ਤੇ ਪਹੁੰਚ ਸਕਦੇ ਆਪਾਂ।
ਹੱਥ ਮਿੱਟੀ ਦੇ ਪੁੱਤਾਂ ਦੀ ਸੰਗੀ ਨੂੰ, ਫੇਰ ਸੜਕਾਂ ਤੇ ਬਹਿ ਬਹਿ ਕੇ ਸੂਰਮੇ ਹੱਥੀ ਲੰਗਰ ਪਕਾਉਂਦੇ ਰਹਿਣਗੇ। ਐ ਵਾਰਸ ਬਘੇਲ ਸਿੰਘ ਦੇ ਝੰਡੇ ਕੇਸਰੀ ਚਲਾਉਂਦੇ ਰਹਿਣਗੇ। ਤੁਹਾਡੇ ਬੈਰੀਗੇਟ ਭੰਨ ਭੰਨ ਕੇ ਆ ਸਿੰਘ ਦਿੱਲੀ ਆਉਂਦੇ ਰਹਿਣਗੇ। ਤੁਹਾਡੇ ਬੈਰੀਗੇਟ ਭੰਨ।